ਸਰਕਾਰੀ ਆਫਿਸਿਸ ਦੇ ਚਾਹੇ ਉਹ ਪੁਲਿਸ ਦਾ ਹੋਵੇ ਜਾਂ ਕੋਈ ਐਡਮਿਨਿਸਟ੍ਰੇਟਿਵ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕੰਮ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਆਪਣੇ ਫੋਨ ਤੋਂ ਸ਼ੋਅ ਕਰਦਾ ਹੈ ਕਿ ਮੈਂ ਇੱਕ ਡੀਐਸਪੀ ਹੈਗਾ ਵਿਜੀਲੈਂਸ ਬਿਊਰੋ ਚ ਤੇ ਮੇਰੀ ਪੂਰਾ ਅਸਰ ਰਸੂਖ ਹੈਗਾ ਉਹਦੇ ਥਰੂ ਲੋਕਾਂ ਨੂੰ ਠਗੀਆਂ ਮਾਰਦਾ ਔਰ ਨੋਟਸ ਇਸ ਹੋਣੇ ਲੋਕਾਂ ਨੂੰ ਇਮਪ੍ਰੈਸ ਕਰਨ ਲਈ ਹੈ ਉਹਨਾਂ ਤੇ ਆਪਣਾ ਇਨਫਲੂਐਂਸ ਬਣਾਉਣ ਲਈ ਇੱਕ ਲਾਇਸੈਂਸਡ ਵੈਪਨ ਵੀ ਰੱਖਿਆ ਹੋਇਆ ਹੈ ਔਰ ਇਹ ਇਹ ਆਪਣਾ ਜੋ ਰਿਅਲਿਟੀ ਹੈ ਕਿ ਇਹਦਾ ਕੋਈ ਪੰਜਾਬ ਪੁਲਿਸ ਨਾਲ ਕੋਈ ਲਿੰਕ ਨਹੀਂ ਹੈ ਮਤਲਬ ਹੀ ਇਜ਼ ਅ ਫਰਾਡਸਟਰ ਇਹ ਬਿਲਕੁਲ ਫੇਕ ਡੀਐਸਪੀ ਹੈਗਾ ਔਰ ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹਨੇ ਇੱਕ ਜਾਲੀ ਪੰਜਾਬ ਪੁਲਿਸ ਦੀ ਆਈਡੀ ਵੀ ਬਣਵਾਈ ਹੋਈ ਹੈ ਜਿਸ ਦੇ ਜਿਵੇਂ ਬਕਾਇਦਾ ਆਪਣੀ ਯੂਨੀਫਾਰਮ ਤੇ ਫੋਟੋ ਔਰ ਡੀਐਸਪੀ ਵੀ ਕੋਸਟ ਲਿਖੀ ਹੋਈ ਹੈ ਪੰਜਾਬ ਪੁਲਿਸ ਦਾ ਮਲਾਜ਼ਮ ਸ਼ੋਅ ਕਰਕੇ ਹੀ ਰੀਨਿਊ ਵੀ ਕਰਾਇਆ ਸੀਗਾ ਔਰ ਨਾਟ ਜਸਟ ਦਿਸ ਉਹਨੇ ਆਪਣੇ ਇਸ ਲਾਇਸੈਂਸ ਦੇ ਇੱਕ ਐਡੀਸ਼ਨ ਵੀ ਕਰਾਣਾ ਚਾਹੁੰਦਾ ਸੀਗਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਨੂੰ ਇੱਕ ਕਾਫੀ ਦੇਰ ਤੋਂ ਜੋ ਸਾਨੂੰ ਹੁਣ ਪਤਾ ਲੱਗਿਆ ਹੈ ਕਿ ਇੱਕ ਇੱਥੇ ਦਾ ਖੰਨੇ ਦਾ ਸਨੀਕ ਜੋ ਆਪਣੇ ਆਪ ਨੂੰ ਫੇਕ ਜੋ ਆਪਣੇ ਆਪ ਨੂੰ ਡੀਐਸਪੀ ਵਿਜੀਲੈਂਸ ਬਿਊਰੋ ਦਾ ਡੀਐਸਪੀ ਕਹਿ ਕੇ ਲੋਕਾਂ ਨੂੰ ਠੱਗੀਆਂ ਮਾਰਦਾ ਸੀਗਾ ਉਹਨੂੰ ਸਾਡੀ ਖੰਨਾ ਪੁਲਿਸ ਨੇ ਬਹੁਤ ਹੀ ਸੋਚਬੂਝ ਅਤੇ ਮੁਸਤਦੀ ਨਾਲ ਕੱਲ ਕਾਬੂ ਕੀਤਾ ਹੈ ਤੇ ਉਹਦੀ ਡਿਟੇਲ ਜੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਦੀ ਜਿਹੜੀ ਸਾਡੀ ਆਪਰੇਸ਼ਨ ਹੈਗਾ ਇਹਨੂੰ ਸੁਪਰਵਾਈਜ਼ ਐਸਪੀਡੀ ਸੌਰਵ ਜੰਦਨ ਉਹਨਾਂ ਦੇ ਨਾਲ ਡੀਐਸਪੀਡੀ ਸੁਖਮਰਿਤ ਸਿੰਘ ਔਰ ਡੀਐਸਪੀ ਖੰਨਾ ਉਹਨਾਂ ਦੀ ਟੀਮ ਐਸਐਚਓ ਸਿਟੀ 1 ਇਨਸਪੈਕਟਰ ਮਨਪ੍ਰੀਤ ਔਰ ਸਾਡਾ ਇੰਚਾਰਜ ਟੈਕਨੀਕਲ ਸੈੱਲ ਸਿਮਰਨਜੀਤ ਸਿੰਘ ਇਹਨਾਂ ਸਾਰਿਆਂ ਨੇ ਮਿਲ ਕੇ ਇਹਨੂੰ ਸਕਸੈਸਫੁਲ ਕੀਤਾ ਹੈ ਕੱਲ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਜੀ ਕਿ ਇੱਕ ਰਮਨਦੀਪ ਸਿੰਘ ਵਾਸੀ ਬੋਰਡ ਨੰਬਰ 16 ਆਲੂਵਾਲੀਆ ਮੋਹੱਲਾ ਖੰਨਾ ਇੱਥੋਂ ਦਾ ਰਹਿਣ ਵਾਲਾ ਹੈ ਜਿਹੜਾ ਜਿਹੜੇ ਪੋਲੇ ਪਾਲੇ ਲੋਕ ਹੁੰਦੇ ਆ ਉਹਨਾਂ ਨੂੰ ਵਰਗਲਾਫ ਉਸਲਾ ਕੇ ਉਹਨਾਂ ਨੂੰ ਸਰਕਾਰੀ ਜਿਹੜੇ ਵੀ ਉਹਨਾਂ ਨੂੰ ਕੰਮ ਹੁੰਦੇ ਆ ਸਰਕਾਰੀ ਆਫਿਸਸ ਦੇ ਚਾਹੇ ਉਹ ਪੁਲਿਸ ਦਾ ਹੋਵੇ ਜਾਂ ਕੋਈ ਐਡਮਿਨਿਸਟ੍ਰੇਟਿਵ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕੰਮ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ショ ਆਪਣੇ ਫੋਨ ਤੋਂ ਸ਼ੋ ਕਰਦਾ ਹੈ ਕਿ ਮੈਂ ਇੱਕ ਡੀਐਸਪੀ ਹੈਗਾ ਵਿਜੀਲੈਂਸ ਬਿਊਰੋ ਚ ਤੇ ਮੇਰੀ ਪੂਰਾ ਅਸਰ ਰਸੂਖ ਹੈਗਾ ਉਹਦੇ ਥਰੂ ਲੋਕਾਂ ਨੂੰ ਠੱਗੀਆਂ ਮਾਰਦਾ ਔਰ ਨਾਟਸ ਦਿਸ ਹੋਣੇ ਲੋਕਾਂ ਨੂੰ ਇਮਪ੍ਰੈਸ ਕਰਨ ਲਈ ਆ ਉਹਨਾਂ ਤੇ ਆਪਣਾ ਇਨਫਲੂਐਂਸ ਬਣਾਉਣ ਲਈ ਇੱਕ ਲਾਇਸੈਂਸਡ ਵੈਪਨ ਵੀ ਰੱਖਿਆ ਹੋਇਆ ਸੋ ਜਿਹੜੀ ਸਾਡੇ ਇਹ ਇਨਫੋਰਮੇਸ਼ਨ ਸੀ ਇਸ ਦੇ ਬੇਸ ਤੇ ਸਿਟੀ ਐਸਐਚਓ ਸਿਟੀ 1 ਨੇ ਐਫਆਈਆਰ ਨੰਬਰ 26 ਕੱਲ ਦਰਜ ਕੀਤਾ ਚਾਰ ਸੋ ਉਨੀ ਚਾਰ ਥਾਣਾ ਸਿਟੀ ਵਨ ਔਰ ਅੱਗੇ ਇਨਵੈਸਟੀਗੇਸ਼ਨ ਜਾਰੀ ਕੀਤੀ ਇਹਦੇ 'ਚ ਕੱਲ੍ਹ ਹੀ ਰਮਨਦੀਪ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਔਰ ਜਦੋਂ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਸਾਨੂੰ ਇਹਦੇ ਪੁੱਛਗਿੱਛ 'ਚ ਪਤਾ ਲੱਗਿਆ ਕਿ ਜਿਹੜੇ ਆਮ ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਇਹ ਸਰਕਾਰੀ ਦਫ਼ਤਰਾਂ 'ਚ ਕਾਫੀ ਦੇਰ ਤੋਂ ਇਦਾਂ ਘੁੰਮ ਰਿਹਾ ਸੀਗਾ ਔਰ ਆਪਣੇ ਆਪ ਨੂੰ ਵਿਜੀਲੈਂਸ ਬਿਊਰੋ ਦਾ ਡੀਐਸਪੀ ਦੱਸਦਾ ਹੁੰਦਾ ਸੀਗਾ ਔਰ ਜਿਹੜੇ ਲੋਅਰ ਲੈਵਲ ਦੇ ਕੋਈ ਅਫੀਸ਼ੀਅਲਸ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਆਪਣੀ ਇਹਨਾਂ ਗੱਲਾਂ 'ਚ ਲੈ ਕੇ ਉਹਨਾਂ ਤੋਂ ਕੁਛ ਨਾ ਕੁਛ ਕੰਮ ਕਰਾ ਲੈਂਦਾ ਸੀਗਾ ਔਰ ਇਹਨੇ ਆਪਣਾ ਜੋ ਰਿਐਲਿਟੀ ਹੈ ਕਿ ਇਹਦਾ ਕੋਈ ਪੰਜਾਬ ਪੁਲਿਸ ਨਾਲ ਕੋਈ ਲਿੰਕ ਨਹੀਂ ਹੈ ਮਤਲਬ ਹੀ ਇਜ਼ ਅ ਫਰਾਡਸਟਰ ਇਹ ਬਿਲਕੁਲ ਫੇਕ ਡੀਐਸਪੀ ਹੈਗਾ ਔਰ ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹਨੇ ਇੱਕ ਜਾਲੀ ਪੰਜਾਬ ਪੁਲਿਸ ਦੀ ਆਈਡੀ ਵੀ ਬਣਵਾਈ ਹੋਈ ਹੈ ਜਿਹਦੇ 'ਚ ਨੇ ਬਕਾਇਦਾ ਆਪਣੀ ਯੂਨੀਫਾਰਮ 'ਚ ਫੋਟੋ ਔਰ ਡੀਐਸਪੀ ਦੀ ਪੋਸਟ ਲਿਖੀ ਹੋਈ ਹੈ ਤੋ ਉਹਨੂੰ ਵੀ ਅਸੀਂ ਆਪਣੀ ਤਫਤੀਸ਼ ਚ ਲੈ ਕੇ ਇਹਦੇ ਚ ਫੋਰਜਰੀ ਦੇ ਜਿਹੜੇ ਸੈਕਸ਼ਨਸ ਹੁੰਦੇ ਆ 465 468 471 ਆਈਪੀਸੀ ਇਹਨਾਂ ਦਾ ਵਾਅਦਾ ਕੀਤਾ ਹੈ ਜਿਹੜਾ ਸਾਡਾ ਐਫਆਈਆਰ ਹੈ ਔਰ ਹੁਣ ਅਸੀਂ ਇਹ ਚੈੱਕ ਕਰ ਰਹੇ ਕਿ ਇਹਨੇ ਕਿਹੜੇ ਕਿਹੜੇ ਲੋਕਾਂ ਨੂੰ ਕਿਸ-ਕਿਸ ਮੈਕ ਵਿੱਚ ਇਸ ਤਰ੍ਹਾਂ ਦੀ ਯੂ نو ਆਪਣਾ ਫੇਕ ਇਨਫਲੂਐਂਸ ਐਗਜ਼ਰਟ ਕਰਕੇ ਲੋਕਾਂ ਨੂੰ ਠੱਗੀ ਮਾਰੀ ਹੈ ਤੇ ਕਿੰਨੇ ਪੈਸੇ ਇਹਦੇ ਜਨੇ ਬਟੋਰੇ ਔਰ ਤੁਹਾਨੂੰ ਬੁਲਾਉਣ ਦਾ ਸਾਡਾ ਇਹ ਵੀ ਮਕਸਦ ਹੈ ਕਿ ਅਸੀਂ ਜਿਹੜੇ ਖੰਨਾ ਦੇ ਲੋਗ ਹੈ ਆ ਹੋਰ ਵੀ ਕਿੱਥੋਂ ਦੇਖ ਰਹੇ ਹੋਣ ਤੁਹਾਡੀ ਵੀਡੀਓਸ ਸਾਡੀ ਇਹ ਅਪੀਲ ਹੈ ਕਿ ਜੇ ਇਸ ਰਮਨਦੀਪ ਨਾ ਦੇ ਨਕਲੀ ਡੀਐਸਪੀ ਨੇ ਲੋਕਾਂ ਤੋਂ ਠੱਗੀ ਮਾਰ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਾ ਕੇ ਪੈਸੇ ਲਏ ਤਾਂ ਪਲੀਜ਼ ਸਾਨੂੰ ਰਿਪੋਰਟ ਕਰੋ ਭਾਵੇਂ ਤੁਸੀਂ ਮੈਨੂੰ ਦੱਸ ਸਕਦੇ ਹੋ ਜਾਂ ਜਿਹੜਾ ਸਾਡਾ ਐਸਐਚਓ ਸਿਟੀ 1 ਹੈ ਜਿੱਥੇ ਪਰਚਾ ਦਰਜ ਹੋਇਆ ਸੋਦਾ ਟੱਸੀ ਇਹਨੂੰ ਇਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹਨੂੰ ਕਨਕਲੂਡ ਕਰੀਏ ਔਰ ਇਸਨੂੰ ਵਾਤਵਤ ਸਜ਼ਾ ਦਵਾਈਏ ਕਿੰਨੇ ਸਮੇਂ ਤੋਂ ਇਹ ਰੈਕਟਿਵ ਸੀਗਾ ਜੀ ਹੁਣ ਤਾਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਕਾਫੀ ਦਿਨ ਤੋਂ ਐਕਟਿਵ ਸੀਗਾ ਇਨ ਫੈਕਟ ਜਿਹੜਾ ਇਹਦਾ ਲਾਇਸੈਂਸਡ ਵੈਪਨ ਹੈ ਜੋ ਨੇ ਜਾਰੀ ਕਰਾਇਆ ਹੋਇਆ ਹੁਣ ਸਾਨੂੰ origignal ਹਲੇ ਡੀਟੇਲਸ ਅਵੇਟਡ ਹੈ ਬਟ ਏਨੇ ਰੀਸੈਂਟਲੀ ਆਪਣਾ ਇਹ ਅਸਲਾ ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ੋਅ ਕਰਕੇ ਹੀ ਰੀਨਿਊ ਵੀ ਕਰਾਇਆ ਸੀਗਾ ਨਾਟ ਜਸ ਥਿਸ ਹੁਨੇ ਆਪਣੇ ਇਸ ਲਾਇਸੈਂਸ ਤੇ ਇੱਕ ਐਡੀਸ਼ਨ ਵੀ ਕਰਾਉਣਾ ਚਾਹੁੰਦਾ ਸੀਗਾ ਸੋ ਇਸ ਕਰਕੇ ਅਸੀਂ ਜਿਹੜੇ ਸਿਵਲ ਦੇ ਅਥਾਰਟिटीज ਹੈ ਉਹਨਾਂ ਨੂੰ ਵੀ ਇਨਫੋਰਮ ਕੀਤਾ ਹੈ ਇਹਦਾ ਅਸਲਾ ਵੀ ਅਸੀਂ ਰੱਦ ਕਰਾਵਾਂਗੇ ਔਰ ਜਿਹੜੇ ਜਿਹੜੇ ਡਿਪਾਰਟਮੈਂਟ ਜਿਵੇਂ ਤੁਹਾਡੇ ਤੋਂ ਵੀ ਸਾਨੂੰ ਕੁਝ ਪਤਾ ਲੱਗ ਰਿਹਾ ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ ਪਲੀਜ਼ ਕਮ ਫੋਰਵਰਡ ਐਂਡ ਟੈਲ ਅਸ ਕਿ ਕਿਨੂ ਕਿਨੂ ਇਹਨੇ ਮਿਸਗਾਈਡ ਕਰਕੇ ਆਪਣਾ ਇਨਫਲੂਐਂਸ ਫਾਲਸ ਇਨਫਲੂਐਂਸ ਐਗਜ਼ਰਟ ਕੀਤਾ ਮੈਂ ਵੀ ਪੁਲਿਸ ਵੈਰੀਫਿਕੇਸ਼ਨ ਦੀ ਗੱਲ ਆਈ ਹਮਨੇ ਕਿ ਲਾਪਰਵਾਹੀ ਵਰਤੀ ਗਈ ਹੈ ਉਹਨਾਂ ਤੇ ਵੀ ਕੋਈ ਕਾਰਵਾਈ ਹੋਗੀ ਜੀ ਡੈਫੀਨਿਟਲੀ ਦੇਖੋ ਪੁਲਿਸ ਮੁਲਾਜ਼ਮ ਹੋ ਕੇ ਹੀ ਜੇ ਅਸੀਂ ਬਿਲਕੁਲ ਤਸਦੀਕ ਬਹੁਤ ਹੀ ਲਾਈਟਲੀ ਕਰ ਰਹੇ ਆ ਅਗਰ ਇਹ ਵੈਪਨ ਇੱਕ ਹੋਰ ਲੈ ਕੇ ਕੋਈ ਵੀ ਕ੍ਰਾਈਮ ਚ ਯੂਜ਼ ਕਰਦਾ ਸੋ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਣੀ ਸੀ ਸੋ ਉਹਨੂੰ ਅਸੀਂ ਸੈਪਰੇਟਲੀ ਦੇਖਾਂਗੇ ਔਰ ਜਿਹੜੇ ਅਦਰਵਾਈਜ਼ ਸਾਨੂੰ ਪਤਾ ਲੱਗਦਾ ਜੋ ਜੋ ਕਾਫੀ ਸਾਰੀ ਚੀਜ਼ਾਂ ਹਲੇ ਸਾਨੂੰ ਪਤਾ ਲੱਗੀਆਂ ਜੋ ਮੈਂ ਹਲੇ ਰਿਵੀਲ ਨਹੀਂ ਕਰਦਾ ਚਾਹੁੰਦੀ ਇਹਨੇ ਬਹੁਤ ਸਾਰੀ ਜੀ ਸਿਵਲ ਦੇ ਸੀਨੀਅਰ ਅਫਸਰ ਪੁਲਿਸ ਵਿਭਾਗ ਦੇ ਸੀਨੀਅਰ ਅਫਸਰਾਂ ਨੂੰ ਵੀ ਮਿਸ ਗਾਈਡ ਕਰਕੇ ਸਾਡੇ ਦਫ਼ਤਰ ਦੇ ਜਿਹੜੇ ਮੇਰੇ ਜੂਨੀਅਰਸ ਹੈ ਉਹਨਾਂ ਤੇ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਹੈ ਕੋਈ ਗੱਡੀ ਵਗੈਰਾ ਤੇ ਵੀ ਕੋਈ ਸਟicker ਲਗਾਇਆ ਹੋਇਆ ਸੀ ਜਾਂ ਕੋਈ ਬਰਾਮਦ ਹੋਇਆ ਹੋਵੇ ਜੀ ਵਹੀਕਲ ਜੀ that is too early ਹਲੇ ਨਹੀਂ ਮੈਂ ਦੱਸ ਸਕਦੀ ਰਿਮਾਂਡ ਸਾਨੂੰ ਮਿਲਿਆ ਹੋਇਆ ਜੋ ਵੀ ਸਾਹਮਣੇ ਆਏਗਾ ਗੱਲਾਂ ਤੁਹਾਨੂੰ ਹੋਰ ਦੱਸ ਦਾਂਗੇ ਓਕੂਪੇਸ਼ਨ ਕੀ ਜੀ ਉਹ ਜੀ ਹਲੇ ਤਾਂ ਇਹਦਾ ਇਹੀ ਪਤਾ ਲੱਗਿਆ ਕਿ ਇਹਦਾ ਖੇਤੀਬਾੜੀ ਦਾ ਹੀ ਕੰਮ ਹੈ ਕੁਝ ਵੀ ਬਟ ਥੱਗੀ ਮਾਰ ਕੇ ਇਹ ਅਪੇਰੈਂਟਲੀ ਕਾਫੀ ਪੈਸੇ ਇਕੱਠੇ ਕਰ ਰਿਹਾ ਸੀਗਾ ਰਿਮਾਂਡ ਜਿਹਦਾ ਕਿੰਨਾ ਮਿਲਿਆ ਰਿ Thank you. Thank you. <coughs>